ਨੂੰ ਪੂਰਾ ਨਹੀਂ ਸੁਣਾ ਸਕਦੇ। ਸੋ ਸਾਹਿਬ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਦੇ ਹਾਂ, ਸੰਗਤ ਦੇ ਚਰਨਾਂ ਦੇ ਵਿੱਚ ਜਿੱਥੇ ਇੰਨਾ ਸਮਾਂ ਬੈਠੇ ਆ, ਬਸ ਦਸ ਕੁ ਮਿੰਟਾਂ ਦਾ ਸਮਾਂ ਤੁਹਾਡਾ ਹੋਰ ਲਵਾਂਗੇ, ਉਸ ਤੋਂ ਉਪਰੰਤ ਖਿਮਾ ਦੇ ਜਾਚਕ ਹੋ ਜਾਵਾਂਗੇ। ਬੜੀ ਪਿਆਰ ਤੇ ਸਤਿਕਾਰ ਵਾਲੀਆਂ ਸੰਗਤਾਂ ਏ, ਤੁਹਾਡੇ ਵੱਲੋਂ ਬਹੁਤ ਸਾਰਾ ਮਾਣ ਸਤਿਕਾਰ ਆਇਆ। ਸਤਿਗੁਰੂ ਜੀ ਕਿਰਪਾ ਕਰਨ, ਜਿਹੜੇ ਖਜ਼ਾਨਿਆਂ ਦੇ ਵਿੱਚੋਂ ਮਾਇਆ ਆਈ ਹੈ, ਸਤਿਗੁਰੂ ਜੀ ਇਹਨਾਂ ਖਜ਼ਾਨਿਆਂ ਨੂੰ ਸਦਾ ਚੜ੍ਹਦੀ ਕਲਾ ਤੇ ਭਰਪੂਰ ਰੱਖੇ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ। ਇਸ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਸਾਹਿਬ ਸਰਦਾਰ ਅਮਰਪ੍ਰੀਤ ਸਿੰਘ ਜੀ, ਜਨਰਲ ਸਕੱਤਰ ਰਤਨ ਸਿੰਘ ਜੀ ਕਮਾਲਪੁਰੀ ਅਤੇ ਸਮੂਹ ਪ੍ਰਬੰਧਕ ਕਮੇਟੀ ਇਲਾਕਾ ਸਮੁੱਚੀਆਂ ਸੰਗਤਾਂ ਵੱਲੋਂ ਜਿਹੜਾ ਅੱਜ ਦਾ ਪ੍ਰੋਗਰਾਮ ਹੈ ਉਹ ਤੁਹਾਡੇ ਵੱਲੋਂ ਕੀਤਾ ਗਿਆ। ਸਤਿਗੁਰੂ ਜੀਆਂ ਨੇ ਅਪਾਰ ਕਿਰਪਾ ਕੀਤੀ ਹੈ। ਸਤਿਗੁਰੂ ਜੀ ਕਿਰਪਾ ਕਰਨ, ਇਹੋ ਜਿਹੇ ਕਲਯੁਗੀ ਸਮੇਂ ਦੇ ਵਿੱਚ ਬਸ ਇੱਕੋ ਇੱਕ ਗੁਰੂ ਨਾਨਕ ਦਾ ਦਰ ਰਹਿ ਗਿਆ ਜਿੱਥੇ ਸਾਨੂੰ ਠੰਡ ਮਿਲਦੀ ਹੈ ਤੇ ਅਸੀਂ ਇਕੱਠੇ ਹੋ ਕੇ ਬੈਠਦੇ ਹਾਂ। ਗੁੱਸਾ ਨਾ ਕਰਿਓ, ਸਾਡੀਆਂ ਕੋਠੀਆਂ ਵੱਡੀਆਂ ਹੋ ਗਈਆਂ, ਉਹਨਾਂ ਨੇ ਖਾ ਲਿਆ ਸਾਨੂੰ। ਜਿੱਥੇ ਇਸ ਪੰਜਾਬ ਦੀ ਧਰਤੀ ਨੂੰ ਆਪਾਂ ਕਹਿੰਦੇ ਸੀ ਪੰਜ ਦਰਿਆਵਾਂ ਦੀ ਧਰਤੀ ਹੈ, ਗੁਰੂਆਂ ਪੀਰਾਂ ਫਕੀਰਾਂ ਫਕਰਾਂ ਦੀ ਧਰਤੀ ਹੈ, ਇਸ ਧਰਤੀ ਦੇ ਉੱਤੇ ਛੇਵਾਂ ਦਰਿਆ ਨਸ਼ੇ ਦਾ ਵਹਿ ਰਿਹਾ ਹੈ। ਤੇ ਸੱਤ ਆਓ ਆਪਾਂ ਇਸ ਮੋਬਾਈਲ ਤੋਂ ਉਹ ਕੰਮ ਲਓ ਜਿਹੜੇ ਕੰਮ ਦੀ ਸਾਨੂੰ ਲੋੜ ਹੈ। ਬੜੀਆਂ ਵਧੀਆ ਵਧੀਆ ਗੱਲਾਂ ਆਉਂਦੀਆਂ ਇਹਦੇ ਵਿੱਚ, ਉਹਨਾਂ ਨੂੰ ਕੈਚ ਕਰੀਏ ਜਿਨ੍ਹਾਂ ਦਾ ਸਾਡਾ ਕੋਈ ਫਾਇਦਾ ਹੋਵੇ। ਇੱਧਰ ਉੱਧਰ ਦੀ ਨੱਠ ਭੱਜ ਨੂੰ ਇਸ ਦੁਨੀਆ ਦੇ ਵਿੱਚੋਂ ਜਦੋਂ ਬਾਜੀ ਨੇ ਪਲਟਣਾ ਹੈ, ਇੱਕ ਦਿਨ ਨਾ ਜਿਵੇਂ ਬੂੰਦ ਬੂੰਦ ਕਰਕੇ ਘੜਾ ਖਾਲੀ ਹੋ ਜਾਂਦਾ ਹੈ, ਇਸ ਵਾਸਾਂ ਦੀ ਮਾਲਾ ਨੇ ਵੀ ਖਤਮ ਹੋ ਜਾਣਾ, ਇੱਕ ਦਿਨ ਜਾਣਾ ਹੀ ਹੈ। ਇਹ ਰੰਗ ਜਿਹੜਾ ਰੰਗ ਬਰੰਗਾ ਮੇਲਾ ਹੈ, ਰੰਗਲੀ ਦੁਨੀਆ, ਇਹਨੂੰ ਛੱਡ ਕੇ ਜਾਣ ਨੂੰ ਕਿਸੇ ਦਾ ਦਿਲ ਨਹੀਂ ਕਰਦਾ, ਪਰ ਜਦੋਂ ਆਵਾਜ਼ ਵੱਜਦੀ ਹੈ ਜਿਹਨੇ ਸਾਨੂੰ ਭੇਜਿਆ ਹੈ ਨਾ, ਉਹਨੇ ਇੱਕ ਦਿਨ ਲੈ ਕੇ ਵੀ ਜਾਣਾ ਹੈ। ਅੱਜ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦਾ ਜਿਹੜਾ ਦਰਬਾਰ ਹੈ, ਇੱਥੇ ਝੂਮਦੀ ਹੋਈ ਨੱਚਦੀ ਹੋਈ ਮਾਤਾ ਗੰਗਾ ਜੀ ਕਹਿੰਦੇ ਭੱਜੀ ਆਉਂਦੀ ਹੈ। ਜਦੋਂ ਬਾਬਾ ਬੁੱਢਾ ਜੀਆਂ ਨੇ ਮਾਤਾ ਗੰਗਾ ਜੀਆਂ ਨੂੰ ਪ੍ਰਸ਼ਾਦਾ ਛਕਣ ਸਮੇਂ ਵਰ ਦਿੱਤਾ, ਕਹਿੰਦੇ ਤੇਰੀ ਕੁੱਖ ਤੋਂ ਉਹ ਸੂਰਮਾ ਪੈਦਾ ਹੋਊਗਾ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਦੁਸ਼ਟਾਂ ਤੇ ਪਾਪੀਆਂ ਦੇ ਮੂੰਹ ਬਥਾੜੇ ਭੰਨ ਕੇ ਰੱਖ ਦਊਗਾ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਮਾਤਾ ਗੰਗਾ ਜੀ ਜਿਹੜਾ ਪ੍ਰਸ਼ਾਦਾ ਲੈ ਕੇ ਗਏ ਸੀ ਨਾ, ਉਹਦੇ ਵਿੱਚ ਅੰਬ ਦੇ ਅਚਾਰ ਦੇ ਨਾਲ ਗੰਢੇ ਲੈ ਕੇ ਗਏ। ਜਿਹੜਾ ਗੰਢਾ ਸੀ ਨਾ, ਜਦੋਂ ਗੋਡੇ ਦੀ ਚੱਪਣੀ ਦੇ ਉੱਤੇ ਰੱਖ ਕੇ ਇਹਨਾਂ ਨੇ ਮੁੱਕੀ ਦੇ ਨਾਲ ਭੰਨਿਆ ਤੇ ਕਹਿੰਦੇ ਵਿੱਚੋਂ ਚਿੱਟੇ ਰੰਗ ਦੀ ਇੱਕ ਪੋਥੀ ਮਾਤਾ ਗੰਗਾ ਜੀਆਂ ਦੇ ਚਰਨਾਂ ਦੇ ਵਿੱਚ ਡਿੱਗ ਪਈ। ਜਾ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਕਹਿੰਦੇ ਤੇਰੀ ਕੁੱਖ ਤੋਂ ਉਹ ਸੂਰਮਾ ਪੈਦਾ ਹੋਊਗਾ ਇਸ ਤਰ੍ਹਾਂ ਆਉਣ ਵਾਲੇ ਸਮੇਂ ਦੇ ਵਿੱਚ। ਪੁੱਤਰ ਦੀ ਦਾਤ ਲੈ ਕੇ ਮਾਤਾ ਗੰਗਾ ਜੀ ਖੁਸ਼ੀਆਂ ਪ੍ਰਾਪਤ ਕਰਕੇ ਜਿਵੇਂ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੇ ਭਰੀ ਸੰਗਤ ਦੇ ਵਿੱਚ ਝੂਮਦੀ ਨੱਚਦੀ ਗਾਉਂਦੀ ਜਾ ਰਹੀ ਹੈ, ਉਹ ਸਮੇਂ ਦਿਲ ਨਹੀਂ ਕਰਦਾ, ਕਿਉਂਕਿ ਕਹਿੰਦੇ ਜ਼ਿਆਦਾ ਜੇ ਬਾਬਾ ਜੀ ਨੂੰ, ਬਾਬਾ ਬੁੱਢਾ ਜੀ ਨੂੰ ਭੁੱਖ ਲੱਗੀ ਹੋਈ, ਸਤਿਗੁਰੂ ਜੀ ਕਿਰਪਾ ਕਰਨ ਤੁਹਾਡੇ ਜਿਹੜੇ ਘਰਾਂ ਦੇ ਵਿੱਚੋਂ ਪ੍ਰਸ਼ਾਦੇ ਬਣ ਕੇ ਆਏ ਆ, ਇਹ ਲੰਗਰ ਗੁਰੂ ਨਾਨਕ ਦੇ ਦਰ ਦੇ ਵਿੱਚ ਵਾਧੇ ਹੋਏ ਆ।
ਇਹ ਗੁੜੀਆ ਅੰਦਰ ਲੈ ਜਾਓ, ਇਹ ਵੀ ਲੈ ਜਾਓ, ਇਹ ਵੀ ਅੰਦਰ ਲੈ ਕੇ ਜਾਓ।
ਪਤਾ ਨਹੀਂ ਗੁਰੂ ਨਾਨਕ ਪਾਤਸ਼ਾਹ ਨੇ ਸਾਡੇ ਵਾਸਤੇ ਨਾ ਮੁੱਕ ਸਕਦੇ ਆ, ਉਹਦੇ ਵਿੱਚ ਇਸੇ ਤਰ੍ਹਾਂ ਵਾਧਾ ਹੁੰਦਾ ਹੈ। ਧੰਨਵਾਦ ਹੈ ਭੈਣਾਂ ਦਾ, ਤੁਹਾਡੇ ਖਜ਼ਾਨੇ ਇਸੇ ਤਰ੍ਹਾਂ ਸਤਿਗੁਰੂ ਜੀ ਭਰਪੂਰ ਰੱਖਣ। ਆਓ ਭਗਤਾਂ ਦੀਆਂ ਲੈਲਾਂ ਬੀਬਾ ਨਾਨਕ।
ਚਾਅ ਚੜ੍ਹਿਆ ਖੁਸ਼ੀਆਂ ਦਾ, ਮਾਤਾ ਭੁੱਲੀ ਨਹੀਂ ਸਮਾਉਂਦੀ, ਦੇ ਮਾਣ ਨਿਮਾਣਿਆਂ ਨੂੰ, ਜਿਨ੍ਹਾਂ ਦੇ ਤਪਦੇ ਹਿਰਦੇ ਠਾਰੇ, ਐਸੇ ਮਹਾਂਪੁਰਸ਼ਾਂ ਦੇ ਮੈਂ ਤਾਂ ਸਦ ਜਾਵਾਂ ਬਲਿਹਾਰੇ।